ਲਓ ਜੀ, ਆਪਾਂ ਚੁੱਲ੍ਹੇ ਤੇ ਨਾ ਕੜ੍ਹੀ ਰੱਖਤੀ ਸੀ, ਅੰਦਰ ਰੱਖ ਦਾਂਗੇ ਆਪਾਂ ਦੁੱਧ ਤੇ ਚੌਲ, ਠੀਕ ਆ ਜੀ। ਕੜ੍ਹੀ ਚੌਲ ਬਣਾਵਾਂਗੇ ਜੀ, ਆਪਣੀ ਕੜ੍ਹੀ ਹੋ ਰਹੀ ਹੈ, ਠੀਕ ਆ ਜੀ, ਤੜਕਤੀ ਜੀ। ਲਓ ਜੀ, ਰੇਲਾ ਆਪਾਂ ਫੁੱਲ ਬਾਲਤਾ, ਅੱਗ ਬਲ ਰਹੀ ਹੈ, ਠੀਕ ਆ ਜੀ। ਹੁਣ ਜਾ ਕੇ ਅੰਦਰ ਨਾ ਆਪਾਂ ਦੁੱਧ ਰੱਖ ਲਈਏ, ਥੋੜ੍ਹਾ ਜਿਹਾ ਇਹਨੂੰ ਰੇਜਾ ਜਿਹਾ ਆ ਜਾਣ ਦੇ, ਉਬਲ ਜਾਣ ਦੇ। ਤੇ ਫਿਰ ਆਇਆ ਨਾ ਵੀ ਚੁੱਲ੍ਹੇ ਦੇ ਵਿੱਚ ਨਾ ਪੈ ਜੇ, ਇਸ ਕਰਕੇ ਆਪਾਂ ਨੂੰ ਉਰੇ ਬੈਠਣਾ ਪੈ ਗਿਆ ਚੁੱਲ੍ਹੇ ਤੇ, ਨਹੀਂ ਆਪਾਂ ਅੰਦਰ ਚੌਲ ਤੇ ਉਹ ਰੱਖ ਦਿੰਦੇ। ਤੇ ਲਓ ਜੀ, ਇੱਧਰ ਆਪਣੇ ਚੌਲ ਰੱਖੇ ਪਏ ਇੱਕ ਪਾਸੇ ਤੇ ਇੱਕ ਪਾਸੇ ਆਪਣਾ ਦੁੱਧ ਹੋ ਰਿਹਾ, ਠੀਕ ਹੈ ਜੀ। ਤੇ ਨਾਲ ਦੀ ਨਾਲ ਕੰਮ ਹੋ ਜਾਣਗੇ ਜੀ, ਤੇ ਫਿਰ ਆਪਾਂ ਕੱਢ ਦਾਂਗੇ ਜੀ ਰੋਟੀ ਪਾਣੀ ਖਾ ਕੇ ਮਸ਼ੀਨ ਚੋਂ ਕੱਪੜੇ। ਸਿਰਫ ਮਸ਼ੀਨ 'ਚ ਪਾ ਤੇ ਕੱਪੜੇ ਇੰਨੇ ਆ ਹੋਏ ਪਏ ਆ ਜੀ, ਬਹੁਤ ਜ਼ਿਆਦਾ ਕੱਪੜੇ ਹੋਏ ਪਏ ਆ ਜੀ। ਤੇ ਠੀਕ ਆ ਜੀ, ਤੇ ਇੱਥੇ ਰਾਤ ਦਾ ਟਾਈਮ ਆ ਜੀ, ਤੇ ਥੋੜ੍ਹੀ ਥੋੜ੍ਹੀ ਟੂਟੀ ਆਈ ਜੇ, ਮੈਂ ਆਖਿਆ ਵੀ ਚਲ ਥੋੜ੍ਹੇ ਕੱਪੜੇ ਧੋ ਲੈਂਦੇ, ਥੋੜ੍ਹੇ ਕੱਲ੍ਹ ਨੂੰ ਧੋ ਲਾਂਗੇ, ਠੀਕ ਆ ਜੀ। ਦੁੱਧ ਵੀ ਹੋ ਗਿਆ, ਠੀਕ ਆ ਜੀ। ਆਪਾਂ ਚੌਲ ਹੁਣ ਪਹਿਲਾਂ ਆਪਾਂ ਦੀਦੀ ਨੂੰ ਦੇ
ਲਓ ਜੀ, ਆਪਣਾ ਦੁੱਧ ਹੋ ਗਿਆ, ਨਾਲੇ ਤੇ ਆਪਣੇ ਚੌਲ ਵੀ ਬਣ ਗਏ। ਉਸ ਤੋਂ ਬਾਅਦ ਆਪਣੀ ਕੜ੍ਹੀ ਵੀ ਆਪਾਂ ਲਿਆਂਦੀ ਆ ਬਾਹਰੋਂ ਤੇ ਬਸ ਹੁਣ ਆਪਾਂ ਨਾਲ ਦੀ ਨਾਲ ਖਾ
ਠੀਕ ਆ ਜੀ। ਨਿਆਣੇ ਖਾ ਲੈਣਗੇ, ਉਧਰ ਆਪਣੀ ਕੜ੍ਹੀ ਵੀ ਬਣ ਗਈ
ਸਾਰਿਆਂ ਨੂੰ ਪਾ ਕੇ, ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ। ਤੇ ਕੰਮ ਆਪਣਾ ਬਹੁਤ ਜ਼ਿਆਦਾ ਅੱਜ ਪਾਣੀ ਕਰਕੇ ਲੇਟ ਹੋ ਗਏ ਜੀ।
ਦੀਦੀ ਨੂੰ ਦੇ ਦਈਏ, ਫਿਰ ਆਪਾਂ ਖਾਵਾਂਗੇ।
ਸ਼ੁਰੂ ਕਰਿਆ ਸੀ ਜੀ, ਤੇ ਆਪਾਂ ਚੁੱਲ੍ਹੇ ਤੇ ਬਣਾਈ ਸੀ ਜੀ ਤੇ ਆਪਾਂ ਕੜ੍ਹੀ ਵੀ ਚੱਕ ਲਿਆਂਦੀ ਜੀ, ਤੇ ਪਤਾ ਤਾਂ ਕਰਕੇ
ਕੜ੍ਹੀ ਪਾ ਲਈਏ। ਕੜ੍ਹੀ ਬਣ ਕੇ ਦੇਖੋ ਜੀ ਕਿੰਨੀ ਸੋਹਣੀ ਬਣੀ ਹੈ ਜੀ। ਚੁੱਲ੍ਹੇ ਦੀ ਕੜ੍ਹੀ ਤਾਂ ਅਲੱਗ ਤੇ ਚੁੱਲ੍ਹੇ ਦੀ ਕੜ੍ਹੀ ਸਾਗ ਹੋਵੇ, ਕੜ੍ਹੀ ਹੋਵੇ, ਬਹੁਤ ਵਧੀਆ ਬਣਦੀ ਹੈ
ਪੰਪ ਜੀ। ਤੇ ਬਾਹਰ ਸਾਰਿਆਂ ਦੇ ਨਹੀਂ ਸੀ ਪਾਣੀ, ਇਸ ਕਰਕੇ ਨਾ ਆਪਾਂ ਅੱਜ ਲੇਟ ਹੋ ਗਏ ਜੀ। ਤੇ ਬਸ
ਮਿਰਚ ਤਾਂ ਖਾਂਦੀ ਨਹੀਂ ਦੀਦੀ, ਬਹੁਤ ਘੱਟ ਖਾਂਦੀ ਹੈ ਮਿਰਚ।
ਬਣਾ ਲੈਂਦੇ
ਇਹ ਮਿਰਚਾਂ ਅਸੀਂ ਆਪਣੇ ਕਰਕੇ ਪਾ ਲੈਂਦੇ ਹਾਂ।
ਚੰਗੀ ਤਰ੍ਹਾਂ ਅੱਗ ਬਾਲੀ ਜੀ, ਤੇ ਹਨੇਰਾ ਵੀ ਬਹੁਤ ਹੋ ਗਿਆ ਸੀ ਜੀ। ਫਿਰ ਜਲਦੀ ਜਲਦੀ ਦੋ ਤਿੰਨ ਲੱਕੜ ਲਾਈਆਂ ਜੀ ਤੇ ਨਾਲ ਗੋਹੇ ਲਾਏ, ਤੇ ਆਪਾਂ ਜਲਦੀ ਜਲਦੀ ਸਾਰਾ ਕੰਮ ਕਰਿਆ ਜੀ।
ਤੁਸੀਂ ਵੀ ਖਾਓ ਮੇਰੀ YouTube ਫੈਮਿਲੀ।
ਤੇ ਲਓ ਜੀ, ਆਪਾਂ ਹੁਣ ਖਾ ਪੀ ਲਈਏ ਜੀ, ਠੀਕ ਆ ਜੀ। ਇੱਥੇ ਹੋ ਗਈ ਸਵੇਰ ਜੀ। ਸਵੇਰ ਆਪਾਂ ਨਾ ਰਾਤ ਜਿਹੜੇ ਕੱਪੜੇ ਸੀ ਆਪਾਂ ਨਾ ਕੁਰਸੀ ਤੇ ਕੱਢ ਕੇ ਰੱਖਤੇ ਸੀ ਜੀ, ਤੇ ਸਾਰੇ ਸੁਕਾ ਕੇ ਰੱਖ ਲਏ ਸੀ ਜੀ, ਆਪਾਂ ਰਾਤ ਹੀ ਧੋ ਲਏ ਸੀ। ਤੇ ਰਾਤ ਨਾ ਉਸ ਤੋਂ ਬਾਅਦ ਜਦੋਂ ਮੈਂ ਚੌਲ ਬਣਾ ਲਏ ਤੇ ਕੜ੍ਹੀ ਬਣਾ ਲਈ ਜੀ, ਤੇ ਉਸ ਤੋਂ ਬਾਅਦ 9 ਕੁ ਵਜੇ ਪਾਣੀ ਆ ਗਿਆ, ਵਧੀਆ ਪਾਣੀ ਆਇਆ ਜੀ, ਤੇ ਟੂਟੀ ਆ ਗਈ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਸਾਰੇ ਕੱਪੜੇ ਧੋ ਕੇ ਤੇ ਕੁਰਸੀ ਤੇ ਬਾਹਰ ਸੁਕਾ ਕੇ ਰੱਖ ਲਏ ਜੀ। ਤੇ ਇੱਥੇ ਸਵੇਰ ਦਾ ਟਾਈਮ ਆ ਜੀ, ਆਪਾਂ ਸੁੱਕਣੇ ਪਾਉਣ ਲੱਗ ਗਏ ਸੀ ਜੀ, ਸਾਰੇ ਪਾ ਦਈਏ ਜੀ। ਤੇ ਪਹਿਲਾਂ ਆਪਾਂ ਚਾਹ ਪਾਣੀ ਪੀਆ ਜੀ, ਤੇ ਫਿਰ ਆਪਾਂ ਰਸੋਈ 'ਚ ਜਿਹੜੇ ਕੰਮ ਸੀ ਛੋਟੇ ਮੋਟੇ ਜਿਹੇ ਉਹ ਕਰਤੇ। ਛੋਟੇ ਮੋਟੇ ਤਾਂ ਕੰਮ ਹੋ ਹੀ ਜਾਂਦੇ ਆ ਜੀ। ਚਾਹ ਬਣਾਈ, ਚਾਹ ਚੂਹ ਬਣਾ ਕੇ ਜਿਹੜੇ ਭਾਂਡੇ ਸੀ ਉਹ ਸਾਫ਼ ਕਰੇ।
ਤੇ ਫਿਰ ਆਪਾਂ ਬਾਹਰ ਆ ਕੇ ਚਲੋ ਮੈਂ ਕਿਹਾ ਚਲੋ ਜਿਹੜੇ ਕੱਪੜੇ ਪਏ ਆ ਜੀ, ਫਿਰ ਆਪਾਂ ਅੰਦਰ ਹੀ ਰੱਖ ਲਈ ਸੀ ਜੀ ਕੁਰਸੀ, ਸਾਰੇ ਇਕੱਠੇ ਕਰਕੇ ਕੱਪੜੇ ਨਾ ਤੇ ਅੰਦਰ ਰੱਖ ਲਈ ਸੀ ਆਪਾਂ ਕੁਰਸੀ। ਤੇ ਫਿਰ ਮੈਂ ਹੁਣ ਆਪਾਂ ਸੁੱਕਣੇ ਪਾਉਣ ਲੱਗ ਗਏ ਸੀ, ਸਾਰੇ ਪਾ ਦਾਂਗੇ ਕੱਪੜੇ ਸੁੱਕਣੇ, ਠੀਕ ਆ ਜੀ। ਤੇ ਲਓ ਜੀ, ਆਪਾਂ ਹੁਣ ਪਾ ਦਈਏ ਜੀ ਕੱਪੜੇ ਸੁੱਕਣੇ ਤੇ ਠੀਕ ਆ ਜੀ। ਫਿਰ ਆਪਾਂ ਦੇਖਣਾ ਜੀ ਰੋਟੀ ਪਾਣੀ ਦਾ। ਬਸ ਅੰਦਰ ਤਾਂ ਬਸ ਮੈਂ ਚਾਹ ਪੀ ਕੇ ਬਸ ਉਸ ਤੋਂ ਬਾਅਦ ਭਾਂਡੇ ਸਾਫ਼ ਕਰਕੇ ਤੇ ਲਓ ਜੀ, ਤੇ ਹੁਣ ਮੇਰੇ ਕੱਪੜੇ ਪੈ ਗਏ ਜੀ ਤੇ ਕੱਪੜੇ ਆਪਾਂ ਸਾਰੇ ਪਾ ਦਾਂਗੇ, ਠੀਕ ਆ ਜੀ। ਤੇ ਫਿਰ ਮੈਂ ਰਾਖ ਕੱਢਣੀ ਹੈ ਜੀ ਚੁੱਲ੍ਹੇ ਤੋਂ, ਤੇ ਰਾਖ ਵੀ ਆਪਾਂ ਨਾ ਬਸ ਹੁਣ ਕੱਢ ਕੇ ਸਾਫ਼ ਕਰ ਦਾਂਗੇ। ਬਸ ਜਿਹੜਾ ਮੇਰਾ ਕੰਮ ਸੀ ਮੇਨ ਮੇਨ ਮੇਰਾ ਝਾੜੂ, ਮੋਟਾ ਮੋਟਾ ਮੈਂ ਝਾੜੂ ਲਾਇਆ ਜੀ, ਤੇ ਅੰਦਰ ਵੀ ਮੈਂ ਝਾੜੂ ਲਾ ਕੇ ਤੇ ਪੋਚਾ ਲਾਤਾ ਸੀ ਤੇ ਠੀਕ ਹੈ ਜੀ। ਤੇ ਬਸ ਫਿਰ ਮੈਂ ਕਿਹਾ ਚਲੋ ਆਪਾਂ ਜਿਹੜੇ ਨਾਲੇ ਨਾਲ ਨਾਲ ਆਪਾਂ ਹੁਣ ਕੱਪੜੇ ਵੀ ਪਾਈ ਦਿੰਦੇ ਹਾਂ। ਝਾੜੂ ਆਪਾਂ ਤਾਂ ਲਾਇਆ ਸੀ ਤੇ ਵੀ ਪਹਿਲਾਂ ਵੀ ਫਿਰ ਗਰਦ ਪਈ ਜਾਏਗੀ ਜੀ ਕੱਪੜਿਆਂ 'ਤੇ। ਤੇ ਕੱਲ ਹਵਾ ਵੀ ਬਹੁਤ ਚੱਲ ਰਹੀ ਸੀ ਜੀ, ਤੇ ਅੱਜ ਆਪਾਂ ਕਣਕ ਕੱਢੀ ਨਹੀਂ ਸੀ ਕਰਕੇ ਨਹੀਂ ਆਪਾਂ ਕਣਕ ਕੱਢੀ ਜੀ। ਬਾਹਰ ਤਾਂ ਨਾ ਬਿਲਕੁਲ ਮੌਸਮ ਵੀ ਸਾਫ਼ ਜਿਹਾ ਨਹੀਂ ਤੇ ਧੁੱਪ ਤਾਂ ਬਿਲਕੁਲ ਵੀ ਨਹੀਂ ਨਿਕਲੀ। ਅੱਜ ਆਪਾਂ ਬਾਹਰ ਕਣਕ ਕੱਢੀ ਨਹੀਂ, ਅੰਦਰ ਹੀ ਪਈ ਆ ਕਣਕ। ਤੇ ਮੈਂ ਚਲੋ ਜੇ ਤਾਂ ਧੁੱਪ ਨਿਕਲ ਗਈ ਫਿਰ ਆਪਾਂ ਕੱਢ ਦਾਂਗੇ। ਤੇ ਮੈਂ ਕਿਹਾ ਵੈਸੇ ਆਪਾਂ ਇਕੱਲੇ ਕੱਪੜੇ ਪਾ ਦਈਏ ਜੀ, ਇਹ ਵੀ ਤਾਂ ਜੇ ਵੀ ਇਕੱਠੇ ਜੇ ਕਰੇ ਪਏ ਆ ਫਿਰ ਮੁਸਕ ਜੀ ਆਉਣ ਲੱਗ ਜਾਂਦੀ ਜੀ ਇਕੱਠੇ ਜੇ ਕੱਪੜਿਆਂ 'ਚੋਂ। ਤੇ ਮੈਂ ਚਲੋ ਪਾ ਆਈਏ ਪਹਿਲਾਂ ਆਪਾਂ ਕੱਪੜੇ, ਠੀਕ ਆ ਜੀ। ਤੇ ਲਓ ਜੀ, ਆਪਾਂ ਕੱਪੜੇ ਪਾ ਤੇ ਸਾਰੇ, ਬਸ ਜਿਹੜੇ ਕੁਰਸੀ ਤੇ ਪਏ ਆ। ਲਓ ਜੀ, ਆਪਣੇ ਕੱਪੜੇ ਪੈ ਗਏ, ਜਿਹੜੇ ਨੀਚੇ ਸੀ ਸਾਰੇ ਪਾ ਤੇ ਜੀ, ਤੇ ਆ ਜਿਹੜੇ ਮੋਟੇ ਮੋਟੇ ਆ ਜੀ, ਆਪਾਂ ਉੱਪਰ ਪਾ ਆਵਾਂਗੇ, ਠੀਕ ਆ ਜੀ। ਤੇ ਲਓ ਜੀ, ਤੇ ਆਪਾਂ ਚੱਕ ਕੇ ਲਿਆਈਏ ਬਾਲਟੀ, ਫਿਰ ਉਸ ਤੋਂ ਬਾਅਦ ਪਾ ਆਵਾਂਗੇ ਉੱਪਰ। ਲਓ ਜੀ, ਜਿਹੜੇ ਕੱਪੜੇ ਸੀ ਆਪਾਂ ਕੋਠੇ ਤੇ ਛੱਤ ਤੇ ਪਾ ਆਂਦੇ ਜੀ। ਤੇ ਪਹਿਲਾਂ ਆਪਾਂ ਕੱਢੀ ਰਾਖ, ਰਾਖ ਕੱਢਣੇ ਤੋਂ ਬਾਅਦ ਲਾਈਏ ਹੁਣ ਪੋਚਾ। ਇਹ ਤਾਂ ਮੈਂ ਸਵੇਰੇ ਹੀ ਕੱਢਤੀ ਸੀ ਜੀ ਰਾਖ ਤਾਂ, ਜਦੋਂ ਆਪਾਂ ਨਾ ਝਾੜੂ ਲਾਇਆ, ਮੈਂ ਕਿਹਾ ਚਲੋ ਫਿਰ ਵਿਹੜੇ 'ਚ ਖਿਲਰੇਗੀ ਰਾਖ। ਪਹਿਲਾਂ ਆਪਾਂ ਮੈਂ ਕਿਹਾ ਕੱਢ ਹੀ ਦਈਏ ਰਾਖ। ਚਾਹ ਪਾਣੀ ਪੀ ਕੇ ਨਾ ਉਸ ਤੋਂ ਬਾਅਦ ਮੈਂ ਇਹ ਝਾੜੂ ਲਾਇਆ, ਝਾੜੂ ਲਾਣੇ ਤੋਂ ਬਾਅਦ ਮੈਂ ਕਿਹਾ ਚਲੋ ਰਾਖ ਵੀ ਆਪਾਂ ਕੱਢ ਕੇ ਤੇ ਹੁਣ ਲਾਉਣ ਲੱਗੇ ਸੀ ਜੀ ਆਪਾਂ ਪੋਚਾ। ਪੋਚਾ ਆਪਾਂ ਚੰਗੀ ਤਰ੍ਹਾਂ ਲਾ ਦਾਂਗੇ ਜੀ। ਤੇ ਪੋਚੇ ਨਾਲ ਨਾ ਐਂ ਆ ਜੀ ਚੁੱਲ੍ਹੇ ਨਾ ਮਜ਼ਬੂਤ ਰਹਾ ਜੀ, ਟੁੱਟਦਾ ਫੁੱਟਦਾ ਨਹੀਂ ਹੈ ਨਾ। ਤੇ ਵੀ ਜਿੰਨੀ ਆਪਾਂ ਚੁੱਲ੍ਹੇ ਦੀ ਵੀ ਦੇਖਭਾਲ ਕਰਾਂਗੇ ਇੰਨਾ ਜਲਦੀ ਫਿਰ ਟੁੱਟਦਾ ਨਹੀਂ। ਨਾਲ ਲੱਗਦੀ ਨਾ ਆਪਾਂ ਰਾਖ ਕੱਢ ਕੇ ਵੀ ਰਾਤ ਆਪਾਂ ਅੱਗ ਬਾਲੀ ਸੀ, ਹੁਣ ਆਪਾਂ ਸਵੇਰੇ ਬਸ ਇਹਨੂੰ ਸਾਫ਼ ਕਰਕੇ ਤੇ ਰੱਖ ਦਾਂਗੇ। ਜਦੋਂ ਅੱਗ ਬਾਲਣੀ ਹੋਈ ਫਿਰ ਆਪਾਂ ਚੱਕ ਦਾਂਗੇ। ਹੁਣ ਇਹ ਨਾ ਜਦੋਂ ਸੁੱਕ ਕੇ ਪੌੜੀਆਂ ਦੇ ਆਪਾਂ ਨੀਚੇ ਰੱਖ ਦਾਂਗੇ, ਵੀ ਐਂ ਨਾ ਵੀ ਮੌਸਮ ਮੀਂਹ ਜਿਹੇ ਵਾਲਾ ਹੋਇਆ ਪਿਆ ਗਾ, ਚਲੋ ਕੱਪੜੇ ਤਾਂ ਆਪਾਂ ਵੀ ਚਲੋ ਹਵਾ ਜੀ ਲੰਘ ਜਾਣ ਦੇ, ਤੇ ਕੋਈ ਪਤਾ ਨਹੀਂ ਵੀ ਮੀਂਹ ਆ ਜੇ, ਬੱਦਲਵਾਈ ਤਾਂ ਪੂਰੀ ਬਣੀ ਪਈ ਆ ਜੀ, ਹੋਈ ਪਈ ਆ। ਤੇ ਤਾਂ ਕਰਕੇ ਨਹੀਂ ਆਪਾਂ ਫਿਰ ਬਾਹਰ ਕਣਕ ਕੱਢੀ, ਫਿਰ ਵੀ ਚੱਕਣੀ ਕਰਨੀ ਔਖੀ ਲੱਗਦੀ ਆ, ਇਸ ਕਰਕੇ ਆਪਾਂ ਕਣਕ ਕੱਢੀ ਨਹੀਂ ਜੀ। ਤੇ ਪੋਚਾ ਲਾ ਕੇ ਤੇ ਜਦੋਂ ਸੁੱਕ ਗਿਆ ਚੁੱਲ੍ਹਾ ਫਿਰ ਆਪਾਂ ਅੰਦਰ ਪੌੜੀਆਂ ਦੇ ਨੀਚੇ ਰੱਖ ਦਾਂਗੇ।
ਠੀਕ ਆ ਜੀ। ਤੇ ਫਿਰ ਆਪਾਂ ਦੇਖਾਂਗੇ ਜੀ ਰਸੋਈ 'ਚ ਵੀ ਕਿਆ ਕਰਨਾ। ਤੇ ਵੈਸੇ ਆਪਣੇ ਬਾਕੀ ਖਾਣਾ ਦਾਣਾ ਤਿਆਰ ਹੋਇਆ ਪਿਆ ਜੀ। ਤੇ ਚਟਣੀ ਮੈਂਨੇ ਕੁੱਟ ਲਈ ਸੀ ਜੀ। ਚਟਣੀ ਵੀ ਆਪਾਂ ਸਵੇਰੋਂ ਨਾ ਟਮਾਟਰਾਂ ਦੀ ਕੁੱਟ ਲਈ ਸੀ, ਦੋ ਚਾਰ ਮਿਰਚਾਂ ਪਈਆਂ ਸੀ ਹਰੀਆਂ, ਉਹ ਪਾ ਲਈਆਂ ਸੀ ਜੀ। ਵੈਸੇ ਆਪਾਂ ਹਰੀਆਂ ਮਿਰਚਾਂ ਪਾਉਂਦੇ ਜੀ ਸਬਜ਼ੀ 'ਚ, ਤੇ ਲਾਲ ਤਾਂ ਆਪਾਂ ਕੋਈ ਪਾਉਂਦੇ ਨਹੀਂ ਜੀ, ਤੇ ਆਪਾਂ ਵਰਤਦੇ ਹੀ ਹਰੀਆਂ ਆ। ਤੇ ਮੈਂ ਚਲੋ ਮੈਂ ਕਿਹਾ ਥੋੜ੍ਹੀ ਜਿਹੀ ਵੀ ਉਹ ਪਈ ਆ ਤੇ ਆਪਾਂ ਵੀ ਸਬਜ਼ੀ ਨਾ ਕੜ੍ਹੀ ਪਈ ਆ, ਸੋਰੀ ਜੀ। ਹੁਣ ਚੱਲਦੇ ਆਪਾਂ ਰਸੋਈ 'ਚ। ਰਸੋਈ 'ਚ ਵੈਸੇ ਆਪਾਂ ਆਟਾ ਊਟਾ ਗੁੰਨ ਗਏ ਸੀ, ਆਟਾ ਗੁੰਨ ਕੇ ਆਪਾਂ ਰੱਖ ਗਏ ਸੀ ਤੇ ਭਾਂਡੇ ਵੀ ਆਪਾਂ ਸਾਫ਼ ਕਰਕੇ ਰੱਖ ਗਏ ਸੀ। ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਪਹਿਲਾਂ ਲਾਵਾਂਗੇ ਜੀ ਆਪਾਂ ਭਾਂਡੇ। ਤੇ ਇੱਧਰ ਆਪਾਂ ਚੱਕਲਾ ਵੇਲਣਾ ਤਵਾ ਆਪਣਾ ਧੋ ਗਏ ਸੀ ਤੇ ਠੀਕ ਹੈ ਜੀ, ਭਾਂਡਿਆਂ ਦੇ ਨਾਲ। ਤੇ ਫੇਰ ਬਣਾਵਾਂਗੇ ਜੀ ਆਪਾਂ ਰੋਟੀ, ਭਾਂਡੇ ਭੁੰਡੇ ਲਾ ਕੇ ਤੇ ਫਿਰ ਕਰਨਾ ਜੀ ਹੋਰ ਕੰਮ। ਬਸ ਕੰਮ ਤਾਂ ਚੱਲਦੇ ਹੀ ਰਹਿਣੇ ਜੀ, ਜ਼ਿੰਦਗੀ 'ਚ ਕੰਮ ਨਹੀਂ ਮੁੱਕਣੇ। ਤੇ ਲਓ ਜੀ, ਆਪਾਂ ਆਟਾ ਗੁੰਨ ਕੇ ਰੱਖ ਗਏ ਸੀ, ਠੀਕ ਹੈ ਜੀ। ਤੇ ਚਟਣੀ ਵੀ ਆਪਾਂ ਬਣਾ ਕੇ ਰੱਖ ਗਏ ਸੀ। ਤੇ ਇੱਥੇ ਆਪਣੇ ਪਾਪਾ ਜੀ ਕੜ੍ਹੀ, ਜਿਹਨੇ ਕੜ੍ਹੀ ਨਾਲ ਖਾਣੀ ਹੈ ਕੜ੍ਹੀ ਗੈਲ ਖਾ ਲੈਣਗੇ, ਤੇ ਜਿਹਨੇ ਚਟਣੀ ਨਾਲ ਖਾਣੀ ਹੈ ਚਟਣੀ ਨਾਲ ਖਾ ਲੈਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਬਣਾਵਾਂਗੇ ਰੋਟੀ। ਪਹਿਲਾਂ ਤਾਂ ਲਾਵਾਂਗੇ ਜੀ ਆਪਾਂ ਭਾਂਡੇ, ਫੇਰ ਬਣਾਵਾਂਗੇ ਆਪਾਂ ਰੋਟੀ, ਠੀਕ ਹੈ ਜੀ। ਤੇ ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਠੀਕ ਹੈ ਜੀ। ਮਿਲਾਂਗੇ ਕੋਈ ਹੋਰ ਵੀਡੀਓ ਨਾਲ।